ਹਾਂਜੀ, ਕਿੱਦਾਂ ਸਾਰੇ? ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਅਸੀਂ ਚੱਲੇ ਮਾਤਾ ਜੀ ਦੇ ਸਾਰੀ ਫੈਮਿਲੀ, ਤੇ ਵੀਡੀਓ ਵਿੱਚ ਐਂਡ ਤੱਕ ਜਰੂਰ ਬਣੇ ਰਹੋ। ਵੀਡੀਓ ਬਹੁਤ ਇੰਟਰਸਟਿੰਗ ਹੋਊਗੀ ਤੇ ਤੁਹਾਨੂੰ ਬਹੁਤ ਸੋਹਣੀ ਲੱਗੂਗੀ। ਦੇਖੋ ਆਪਣੇ ਨਾਲ ਕੌਣ ਆ, ਸ਼ੇਰਾ। ਸ਼ੇਰੇ, ਹਾਈ ਕਰ ਦੇ।
ਹਾਈ।
Hi guys.
ਹਾਈ, ਮੈਂ ਦੀਦਾ।
ਤੇ ਕਹ ਮੈਂ ਮਾਤਾ ਜੀ ਦੇ ਚੱਲਾਂ।
ਮੈਂ ਮਾਤਾ ਦਾ।
ਹਾਈ ਕਰ ਦੇ, ਤੂੰ ਕਹ ਤੁਸੀਂ ਵੀ ਆ ਜਾਓ।
ਆਇਓ।
ਹਾਈ ਕਰ ਦੇ ਪਾਪਾ।
ਬਾਏ।
ਹਾਂਜੀ, ਦੇਖਿਆ ਸ਼ੇਰਾ? ਇਹ ਆ ਮੇਰਾ ਪੁੱਤ ਸ਼ੇਰਾ, ਬੜਾ ਖਤਰਨਾਕ ਬੰਦਾ ਹੈ। ਖਤਰਨਾਕ ਬੰਦਾ ਨਾ? ਪਹਿਲੇ ਦੱਸ, ਪਹਿਲਾਂ ਖਤਰਨਾਕ ਬੰਦਾ ਨਾ? ਦੱਸ ਦੇ ਮੈਂ ਖਤਰਨਾਕ ਬੰਦਾ ਹਾਂ।
ਹਾਂ।
ਮੁੱਛਾਂ ਨੂੰ ਵੱਟ ਦੇ ਦੇ। ਚਲੋ ਠੀਕ ਹੈ ਜੀ, ਚੱਲਦੇ ਹਾਂ ਅੱਗੇ। ਹੁਣ ਆ ਗਏ ਆਪਾਂ ਪੈਟਰੋਲ ਪੰਪ ਤੇ, ਹੁਣ ਆਪਾਂ ਪਵਾਵਾਂਗੇ ਤੇਲ। ਪੈਟਰੋਲ ਪਵਾ ਲਿਆ ਆਪਾਂ, ਹੁਣ ਆਪਾਂ ਵੀਡੀਓ ਨੂੰ ਕਰਦੇ ਕੰਟੀਨਿਊ। ਤੁਸੀਂ ਦੇਖੋ ਸਵੇਰੇ ਸਵੇਰੇ ਰੋਡ ਤੇ ਬਿਲਕੁਲ ਵੀ ਰਸ਼ ਹੈ ਨਹੀਂ। ਸ਼ੇਰਾ ਦੇਖੋ ਕਿੰਨਾ ਮਸਤੀ ਲੈਂਦਾ। ਸ਼ੇਰੇ, ਸ਼ੇਰੇ ਯੋ।
ਯੋ।
ਬੋਲੋ ਜੈ ਮਾਤਾ ਦੀ।
ਜੈ ਮਾਤਾ।
Happy birthday. Pastry, pastry ਨਹੀਂ ਖਾਣੀ ਪਾਪਾ, ਸਵੇਰੇ ਸਵੇਰੇ ਨਹੀਂ ਖਾਣੀ, ਜੂਸ ਪੀ ਲਓ। ਠੀਕ ਹੈ, ਜੂਸ ਪੀਓਗੇ? ਚਲੋ ਜੂਸ ਪੀ ਲਓ। ਲੇਸ ਖਾਣੀ? ਜੂਸ ਪੀਣੇ ਪਾਪਾ। ਹਾਂਜੀ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਣੀ ਚਾਹੂੰਗਾ ਕਿ ਮੈਨੂੰ 10 ਸਾਲ ਹੋ ਗਏ ਮਾਤਾ ਜੀ ਦੇ ਆਉਂਦਿਆਂ ਨੂੰ, ਤੇ ਮੈਂ ਨਾ ਬੱਸ ਦੇ ਵਿੱਚ ਆਉਂਦਾ ਸੀ ਹਰੇਕ 20 ਤਰੀਕ ਨੂੰ। ਅੱਜ ਵੀ ਮੇਰੇ ਹਿਸਾਬ ਨਾਲ 20 ਤਰੀਕ ਹੀ ਹੈ, ਤੇ 20 ਤਰੀਕ ਨੂੰ ਆਉਂਦਾ ਸੀ ਮੈਂ ਮਾਤਾ ਜੀ ਦੀ ਬੱਸੇ। ਸਵੇਰੇ ਤੜਕੇ ਘਰੋਂ 4 ਵਜੇ ਨਿਕਲ ਜਾਣਾ, 5 ਵਜੇ, ਸ਼ਾਮ ਨੂੰ 4, 4:30 ਵਜੇ ਵਾਪਸ ਆ ਜਾਣਾ। ਕੁਆਰਾ ਹੁੰਦਾ ਸੀ। ਤੇ ਵਿਆਹ ਤੋਂ ਬਾਅਦ ਵੀ ਆਲਮੋਸਟ, ਕਿਉਂਕਿ ਜਦ ਤੱਕ ਸਾਹ ਚੱਲਦੇ ਆ, ਮਾਤਾ ਜੀ ਬੁਲਾਊਗੇ ਤਾਂ ਮੈਂ ਜ਼ਰੂਰ ਜਾਊਂਗਾ, ਕਿਉਂਕਿ ਬੁਲਾਉਣਾ ਤਾਂ ਉਹਨਾਂ ਨੇ ਹੀ ਆ, ਕੋਈ ਆਪਣੀ ਮਰਜ਼ੀ ਨਾਲ ਤਾਂ ਜਾ ਨਹੀਂ ਸਕਦਾ। ਤੇ ਸਵੇਰੇ ਤੜਕੇ 4 ਵਜੇ ਜਾਣਾ ਬੱਸੇ, ਸਮਰਾਲਾ ਚੌਂਕ ਤੋਂ ਲੁਧਿਆਣੇ ਬੈਠਣਾ ਤੇ ਰਾਤ ਨੂੰ ਸ਼ਾਮ ਨੂੰ 4:30, 5 ਵਜੇ ਵਾਪਸ ਆਣਾ। ਤੇ ਕਦੀ ਸੋਚਿਆ ਵੀ ਨਹੀਂ ਸੀ, ਸੁਪਨਾ ਵੀ ਨਹੀਂ ਸੀ ਲਿਆ ਵੀ ਗੱਡੀ ਵੀ ਲਵਾਂਗੇ। ਤੇ ਉਹ ਮਾਤਾ ਜੀ ਦੀ ਇੰਨੀ ਕਿਰਪਾ ਹੋਈ, ਵਿਆਹ ਵੀ ਹੋ ਗਿਆ, ਗੱਡੀ ਵੀ ਉਹਨਾਂ ਨੇ ਦੇ ਦਿੱਤੀ। ਜਾਣੀ ਕਿ ਜ਼ਿੰਦਗੀ ਇੰਨੀ ਜ਼ਿਆਦਾ ਚੇਂਜ।
ਹੋ ਗਈ ਨਾ, ਕਈ ਵੇਲੇ ਤਾਂ ਏਦਾਂ ਲੱਗਦਾ ਜਿੱਦਾਂ ਸੁਪਨਾ ਹੀ ਲੈ ਰਿਹਾ। ਪਰ ਜੇ ਤੁਸੀਂ ਪ੍ਰਮਾਤਮਾ ਤੇ ਵਿਸ਼ਵਾਸ ਕਰਦੇ ਹੋ, ਆਪਣੇ ਧਰਮ ਤੇ, ਜਿਹਨੂੰ ਤੁਸੀਂ ਮੰਨਦੇ ਹੋ, ਜਿਹਦੇ ਤੇ ਤੁਹਾਡੀ ਆਸਥਾ ਹੈ, ਤੇ ਤੁਸੀਂ ਹਮੇਸ਼ਾ ਹੀ ਤਰੱਕੀ ਕਰੋਗੇ। ਇਸ ਕਰਕੇ ਆਪਣੇ ਧਰਮ ਤੇ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਜਿਹਦੇ ਵਿੱਚ ਤੁਹਾਡੀ ਆਸਥਾ, ਤੁਹਾਨੂੰ ਉਹਦੇ ਤੇ ਯਕੀਨ ਤੇ ਭਰੋਸਾ ਹਮੇਸ਼ਾ ਰੱਖਣਾ ਚਾਹੀਦਾ। ਜਿਵੇਂ ਸਾਡਾ ਮਾਤਾ ਜੀ ਤੇ ਭਰੋਸਾ ਵਾ, ਭਰੋਸਾ ਨਹੀਂ ਆ, ਸਾਡੀ ਤਾਂ ਉਹ ਮਾਂ ਹੀ ਆ। ਗਾਂਹ ਦੇਖੋ, ਮੈਨੂੰ ਇੰਨੇ ਸਾਲ ਹੋ ਗਏ ਮਾਤਾ ਜੀ ਦੀ ਕਿਰਪਾ ਜਾਂਦਿਆਂ ਨੂੰ, ਤੇ ਗਾਂਹ ਮੇਰਾ ਬੱਚਾ ਆ, ਦੇਖੋ ਉਹ ਵੀ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤਾਂ 10 ਵਾਰ, ਘੱਟੋ ਘੱਟ 10 ਵਾਰ ਚੱਲ ਗਿਆ ਹੋਣਾ। ਦੇਖੋ ਕਿੰਨਾ ਖੁਸ਼ ਆ। ਤੇ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਆਪਣੇ ਆਪਣੇ ਧਰਮ ਤੇ ਵਿਸ਼ਵਾਸ ਰੱਖੋ, ਪ੍ਰਮਾਤਮਾ ਸਭ ਨੂੰ ਬੁਲੰਦੀਆਂ ਤੇ ਪਹੁੰਚਾਉਂਦਾ। ਕਦੀ ਸੋਚਿਆ ਨਹੀਂ ਸੀ ਵੀ ਗੱਡੀ ਬੜੀ ਦੂਰ ਦੀ ਗੱਲ ਆ, ਸੋਚਿਆ ਹੀ ਨਹੀਂ ਸੀ ਕਦੀ, ਪਰ ਪ੍ਰਮਾਤਮਾ ਨੇ ਕਿਰਪਾ ਕੀਤੀ। ਚਲੋ ਬਹੁਤ ਵਧੀਆ ਗੱਲ ਆ, ਮਾਤਾ ਜੀ ਦਾ ਬਹੁਤ ਸ਼ੁਕਰਾਨਾ। ਤੇ ਮਾਤਾ ਜੀ ਹਰ ਇੱਕ ਨੂੰ ਤਰੱਕੀਆਂ ਬਖਸ਼ਣ। ਚਲੋ ਜੈ ਮਾਤਾ ਦੀ, ਅੱਗੇ ਕੰਟੀਨਿਊ ਕਰਦੇ ਹਾਂ। ਦੇਖੋ, ਉਹ ਦੇਖੋ ਪਾਪਾ, ਮੰਕੀ ਕਿੰਨੇ। ਵਾਓ। ਪਾਪਾ ਬੁਲਾ ਲਾ, ਹਾਏ।
ਬਾਏ ਬਾਏ।
ਪਿੱਛੇ ਹੋ ਜਾ ਬਾਬਾ, ਤੂੰ ਕਹਿ ਪਿੱਛੇ ਹੋ ਜਾ। ਓਏ, ਓਏ। ਓਏ, ਉਹ ਕਿੰਨੀ ਮੰਕੀ। ਬਾਏ ਕਰ ਦੇ ਪਾਪਾ, ਬਾਏ ਕਰ ਦੇ ਮੰਕੀ। मैं भूख लगी है, क्या खाओगे? चीज खाओगे? चीज खाओगे क्या कॉफी पियोगे? चाय पियोगे? क्या पियोगे? पहले तो भूख लगी है? कहाँ भूख लगी है? भूख किसको लगती है? हैं? ਤੂੰ ਤਾਂ ਕਹਿਣਾ ਢਿੱਡੂ ਭਰ ਗਿਆ ਮੇਰਾ। ਸ਼ੇਰੇ, ਨਾਲੇ ਤੂੰ ਕਹਿਣਾ ਪਾਪਾ ਢਿੱਡੂ ਭਰਿਆ ਵਾ। भूख लगी है? क्या खाओगे? और पियोगे? ਹਾਈ ਬਾਈ ਕਰਦੇ। ਹਾਏ। ਚਾਹ ਪੀਣੀ ਆ? ਚੱਲ ਪੀਨੇ ਆ ਪੁੱਤ, ਚਾਹ ਪੀਨੇ ਆ। ਚਲੋ ਲੈਣ ਚੱਲੀਏ। ਚੀਜ਼ੀ ਖਾਣੀ ਹੈ? ਚਲੋ, ਮੈਂ ਲੈ ਕੇ ਆਇਆ, ਮੈਂ ਲੈ ਕੇ ਆਇਆ।
ਸ਼ੇਰਾ ਕਹਿੰਦਾ, "ਡੈਡੀ, ਮੈਂ ਖਾਣੀ ਲੇਸ।" ਮੈਂ ਕਿਹਾ, "ਪੁੱਤ, ਆਪਾਂ ਲੇਸ ਲੈ ਲੈਂਦੇ ਆਂ।" ਤੇ ਕਹਿੰਦਾ, "ਡੈਡੀ, ਲੇਸ ਵੀ ਲਓ, ਕੁਰਕੁਰੇ ਵੀ ਲਓ।" ਤੇ ਮੈਂ ਕੋਕ ਪੀਣੀ ਆ, ਕੋਕ ਹੈ ਨਹੀਂ ਸੀ, ਤੇ ਮੈਂ ਕਿਹਾ, "ਚੱਲ।"
ਲਓ ਪਾਪਾ। ਜ਼ਿਆਦਾ ਨਹੀਂ ਪੀਣੀ, ਖਰਾਬ ਕਰਦੀ ਆ। ਦੱਸੋ, ਜੰਮੀ ਆ? ਪੀਓ ਪਹਿਲਾਂ। ਹੁਣ ਦੱਸੋ ਕਿੱਦਾਂ, ਜੰਮੀ ਆ? ਮੰਮੀ ਆ? ਪਾਰਟੀ ਕਰਦਾ ਪਿਆ। ਪਾਪਾ ਨੂੰ ਦੇ ਦਿਓ ਥੋੜਾ ਜਿਹਾ। Thank you ਪਾਪਾ। ਰੱਖ ਦੇਵਾਂ? ਬੰਦ ਕਰ ਦੇਵਾਂ ਢੱਕਣ? ਬਾਅਦ ਚ, ਬਾਅਦ ਚ, ਬਾਅਦ ਚ। ਓਏ, ਸ਼ੀਸ਼ਾ ਖੋਲ ਲੈ। ਓਏ, ਵਾਓ। ਕਲੈਪਿੰਗ, ਸ਼ੇਰਾ ਸਮਝਦਾਰ ਹੋ ਗਿਆ ਆਪਣਾ। ਸ਼ੀਸ਼ਾ ਚੱਕ ਦੋ ਪੁੱਤ, ਸ਼ੀਸ਼ਾ ਚੱਕ ਦੋ। ਓਏ, ਏਦਾਂ ਨਹੀਂ।
ਹੁਣ ਆਪਾਂ ਪਹੁੰਚ ਗਏ ਅਨੰਦਪੁਰ ਸਾਹਿਬ ਤੇ ਤੁਸੀਂ ਵੀ ਦਰਸ਼ਨ ਕਰੋ ਕੇਸਗੜ੍ਹ ਸਾਹਿਬ ਗੁਰਦੁਆਰੇ ਦੇ। ਉਹ ਦੇਖੋ ਸਾਹਮਣੇ। ਉਹ ਝਾੜੂ ਝਾੜੀ ਪਿੱਛੇ ਲੱਗਿਆ ਹੋਇਆ। ਮਾਰੋ।
ਸ਼੍ਰੀ ਅਨੰਦਪੁਰ ਸਾਹਿਬ ਜੀ ਤੋਂ ਅੱਗੇ ਥੋੜ੍ਹੀ ਜਿਹੀ ਅੱਗੇ ਜਾ ਕੇ ਸੱਜੇ ਹੱਥ ਕੱਟ ਮੁੜਦਾ। ਇੱਥੋਂ 18 ਕਿਲੋਮੀਟਰ ਨੈਣਾ ਦੇਵੀ ਮਾਤਾ ਜੀ ਦਾ ਭਵਨ ਆ।
ਉੱਠ ਗਿਆ ਸ਼ੇਰਾ, ਉੱਠਦੇ ਸਾਰ ਹੀ ਕਹਿੰਦਾ, "ਪਾਪਾ, ਚਾਹ ਪੀਣੀ ਆ।" ਸ਼ੇਰੇ, ਕੀ ਪੀਣਾ? ਚਾਹ ਪੀਣੀ ਆ? ਤੇ ਪਾਪਾ ਸੁੱਤਾ ਪਿਆ ਸੀਗਾ। ਤੈਨੂੰ ਪਤਾ ਆਪਾਂ ਕਿੰਨੀ ਦੂਰ ਆ ਗਏ? ਤੂੰ ਜੈ ਨਹੀਂ ਕੀਤੀ। ਹੈਂ? ਚਾਹ ਪੀਣੀ ਆ? ਚਲੋ, ਅਸੀਂ ਚਾਹ ਪੀਣ ਲੱਗੇ ਆ। ਤੁਸੀਂ ਲੋਕੇਸ਼ਨ ਦੇਖਿਓ ਕਿੰਨੀ ਵਧੀਆ ਹੈ ਜਿੱਥੇ ਚਾਹ ਪੀਣੀ ਆ। ਬਹੁਤ ਸੋਹਣੀ ਲੋਕੇਸ਼ਨ ਆ। ਮੈਂ ਕਿੰਨੀ ਵਾਰੀ ਰੁਕਿਆ ਇੱਥੇ, ਤੁਹਾਡੇ ਨਾਲ ਵੀ ਸ਼ੇਅਰ ਕਰਦਾ। ਦੇਖਿਓ, ਬਹੁਤ ਸੋਹਣੀ ਲੋਕੇਸ਼ਨ ਆ। ਤੁਸੀਂ ਕਿਤੇ ਮਾਤਾ ਜੀ ਦੇ ਆਏ, ਨੈਣਾ ਦੇਵੀ ਮਾਤਾ ਜੀ ਦੇ, ਤੇ ਤੁਸੀਂ ਜ਼ਰੂਰ ਰੁਕਿਓ, ਲੋਕੇਸ਼ਨ ਬਹੁਤ ਸੋਹਣੀ ਹੈ।
ਆਹ ਸ਼ੇਰਾ ਦੇਖੋ ਕਿਹੜੇ ਕੰਮ ਕਰਦਾ। ਸ਼ੇਰੇ! ਗਾਇਸ, ਦੇਖੋ, ਲੋਕੇਸ਼ਨ ਦੇਖੋ।
ਗਾਇਸ, ਲੋਕੇਸ਼ਨ ਦੇਖੋ ਤੁਸੀਂ ਕਿੰਨੀ ਵਧੀਆ ਵਾ, ਤੁਸੀਂ ਆਪ ਹੈਰਾਨ ਹੋਵੋਗੇ। ਦੇਖੋ, ਆਹ ਦੇਖੋ।
ਆਪਾਂ ਪਹੁੰਚ ਗਏ ਮਾਤਾ ਜੀ ਦੇ ਭਵਨ ਤੇ ਪਾਰਕਿੰਗ ਦੇ ਵਿੱਚ ਲਾਈਏ ਆਪਣੀ ਰਾਣੀ ਨੂੰ। ਆਪਣੀ ਰਾਣੀ ਵੀ ਪੂਰੀ। ਮਾਤਾ ਜੀ ਦੇ ਭਵਨ ਤੇ ਬਹੁਤ ਜ਼ਿਆਦਾ ਮੀਂਹ ਪੈਂਦਾ। ਸਾਡੇ ਤਾਂ ਲੁਧਿਆਣੇ ਇੰਨੀ ਗਰਮੀ ਆ, ਖੜ੍ਹ ਹੀ ਨਹੀਂ ਹੁੰਦਾ। ਬਹੁਤ ਜ਼ਿਆਦਾ ਮੀਂਹ। ਦੇਖੋ, ਮੌਸਮ ਇੰਨਾ ਠੰਡਾ ਆ, ਮਾਤਾ ਜੀ ਦੀ ਸਵਰਗ ਬਣਿਆ ਹੋਇਆ ਪੂਰਾ। ਆ ਸ਼ੇਰਾ ਦੇਖੋ ਕਿੱਦਾਂ, ਸ਼ੇਰਾ ਕਹਿੰਦਾ ਮੈਨੂੰ ਲੁਕੋ ਲਓ। ਅੱਜ ਭਵਨ ਤੇ ਨਾ ਮੀਂਹ ਬਹੁਤ ਜ਼ਿਆਦਾ ਪੈਂਦਾ, ਉਹਦੇ ਕਰਕੇ ਰਸ਼ ਬਹੁਤ ਘੱਟ ਆ। ਤੇ ਰਸ਼ ਨਾ ਘੱਟ ਹੋਣ ਕਰਕੇ ਜਲਦੀ ਦੁਕਾਨ ਦੇ ਉੱਤੇ ਬਹਿਣ ਨੂੰ ਮਿਲ ਗਿਆ। ਤੇ ਮੈਂ ਕਿਹਾ ਚੱਲ ਪਹਿਲਾਂ ਸਭ ਤੋਂ ਲਾਹੀਏ ਸ਼ੂ। ਤੇ ਸ਼ੇਰਾ ਕਹਿੰਦਾ, "ਪਾਪਾ, ਮੇਰੇ ਸੈਂਡਲ ਕਿਹਨੇ ਲਾਹਣੇ ਆ?" ਮੈਂ ਕਿਹਾ, "ਪੁੱਤ, ਮੈਂ ਲਾਹ ਦਿੰਦਾ, ਕੋਈ ਨਹੀਂ।" ਸ਼ੇਰੇ ਦੇ ਲਾਹੀਏ ਸੈਂਡਲ। ਸ਼ੇਰਾ ਕਹਿੰਦਾ, "ਜਲਦੀ ਕਰ ਪਾਪਾ, ਜਲਦੀ।" ਇਹ ਧੋਤੇ ਅਸੀਂ ਹੱਥ, ਹੁਣ ਲਈਏ ਅਸੀਂ ਪ੍ਰਸ਼ਾਦ। ਮੈਂ ਕਿਹਾ ਨਾਰੀਅਲ ਪ੍ਰਸ਼ਾਦ ਪਾਣੀ ਚੈੱਕ ਕਰਕੇ ਦੇਈਂ ਵੀਰੇ, ਕਈ ਵਾਰੀ ਪਾਣੀ ਹੁੰਦਾ ਸੁੱਕਾ ਹੁੰਦਾ ਨਾਰੀਅਲ।
ਤੁਸੀਂ ਦੇਖ ਸਕਦੇ ਹੋ ਅੱਜ ਰਸ਼ ਹੈ ਨਹੀਂ ਬਿਲਕੁਲ ਵੀ, ਨਹੀਂ ਤਾਂ ਬਹੁਤ ਰਸ਼ ਹੁੰਦਾ, ਲਾਈਨ ਭਰੀ ਹੁੰਦੀ ਸਾਰੀ।
ਆਪਣਾ ਜਵਾਬ ਹੋ ਜਾਂਦਾ ਸਾਨੂੰ।
ਤੁਸੀਂ ਵੀ ਦਰਸ਼ਨ ਕਰੋ ਮਾਤਾ ਜੀ ਦੇ ਭਵਨ ਦੇ। ਮੈਂ ਪਹਿਲੀ ਵਾਰੀ ਲਾਈਫ ਦੇ ਵਿੱਚ ਇੱਥੇ ਵੀਡੀਓ ਬਣਾਈ ਆ, ਕਿਉਂਕਿ ਇੱਥੇ ਵੀਡੀਓ ਬਣਾਉਣਾ ਅਲਾਉ ਨਹੀਂ ਹੈਗਾ। ਮੈਂ ਕਿਹਾ ਵੀ ਚਲੋ ਸਾਰੇ ਜਣੇ ਦਰਸ਼ਨ ਕਰ ਲੈਣਗੇ। ਜੈ ਮਾਤਾ ਜੀ, ਕਰੋ ਦਰਸ਼ਨ ਮਾਤਾ ਜੀ ਦੇ। ਜੈ ਮਾਂ ਨੈਣਾ ਦੇਵੀ।
ਮਾਤਾ ਜੀ ਦੇ ਦਰਸ਼ਨ ਕਰੋ।
ਹੁਣ ਅਸੀਂ ਹਵਨ ਦੇ ਵਿੱਚ ਪਾਇਆ ਪ੍ਰਸ਼ਾਦ, ਕਿਉਂਕਿ ਹਵਨ ਦੇ ਵਿੱਚ ਪ੍ਰਸ਼ਾਦ ਪਾਉਣਾ ਬਹੁਤ ਜ਼ਰੂਰੀ ਆ।
ਅਸੀਂ ਦਰਸ਼ਨ ਕਰ ਲਏ ਮਾਤਾ ਜੀ ਦੇ, ਦਰਸ਼ਨ ਬਹੁਤ ਜ਼ਿਆਦਾ ਵਧੀਆ ਹੋਏ, ਬਹੁਤ ਜ਼ਿਆਦਾ ਵਧੀਆ ਦਰਸ਼ਨ ਹੋਏ, ਰਸ਼ ਬਹੁਤ ਘੱਟ ਸੀ। ਜੀ ਕਿੱਦਾਂ ਸਾਰੇ? ਸਵੇਰ ਦੇ 6 ਵਜੇ ਦੇ ਨਿਕਲੇ ਆ, ਭੁੱਖ ਲੱਗੀ ਆ ਤੇ ਰੁਕੇ ਆ ਹਵੇਲੀ। ਦੇਖੋ ਸ਼ੇਰਾ ਕੀ ਮੰਗਾਂਦਾ ਆਰਡਰ ਕਰਨ ਨੂੰ, ਤੁਹਾਨੂੰ ਪਤਾ ਜ਼ਿਆਦਾ ਸ਼ੇਰੇ ਦੀ ਟੈਨਸ਼ਨ ਆ, ਬੱਚਾ ਨਾਲ ਹੋਵੇ ਫਿਰ ਟੈਨਸ਼ਨ ਕਰਨੀ ਪੈਂਦੀ ਆ। ਹਾਂ ਸ਼ੇਰੇ, ਕੀ ਖਾਊਂਗਾ? ਸ਼ੇਰੇ, ਕੀ ਖਾਊਂਗੇ? ਕੀ ਖਾਣਾ? ਕੀ ਆ ਪਾਪਾ?
ਅਸੀਂ ਦਿੱਤਾ ਆਰਡਰ। ਮੈਂ ਕਿਹਾ ਮੈਨਿਊ ਦੇਖ ਲਵਾਂ। ਸ਼ੇਰਾ ਕਹਿੰਦਾ ਮੈਂ ਆਪਣੀ ਪਸੰਦ ਦੀ ਚੀਜ਼ ਖਾਣੀ ਆ। ਮੈਂ ਕਿਹਾ ਭਰਾਵਾ, ਤੂੰ ਆਪਣੀ ਪਸੰਦ ਦੀ ਖਾ ਲਾ, ਸਾਨੂੰ ਮੰਗਾ ਲੈਣ ਦੇ। ਅਸੀਂ ਮੰਗਾਇਆ ਦੋ ਮਿਕਸ ਪਰੌਂਠੇ ਤੇ ਚਾਹ। ਹਾਂਜੀ, ਅਸੀਂ ਪਹੁੰਚ ਗਏ ਜੀ ਘਰੇ। ਤੁਹਾਡਾ ਬਹੁਤ ਬਹੁਤ ਧੰਨਵਾਦ ਪੂਰੀ ਵੀਡੀਓ ਦੇਖਣ ਲਈ। ਜੇ ਤੁਹਾਨੂੰ ਕਿਸੇ ਵੀ ਰੀਜ਼ਨ ਕਰਕੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਜੋ ਅਸੀਂ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਬਣਾਇਆ ਕਰੀਏ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਪੂਰੀ ਵੀਡੀਓ ਦੇਖਣ ਲਈ ਇੱਕ ਵਾਰ ਫਿਰ ਤੋਂ, ਤੇ ਸਾਰਿਆਂ ਨੂੰ ਜੈ ਮਾਤਾ।